ਇੱਕ ਧਿਆਨ ਸਿੰਘ ਨਾਮ ਦਾ ਸਿੱਖ ਗੁਰੂ ਗੋਬਿੰਦ ਸਿੰਘ ਜੀ ਦਾ ਬੜਾ ਸਿਦਕੀ ਸਿੱਖ ਹੋਇਆ ਹੈ। ਉਸ ਦੇ ਚਿੱਤ ਵਿੱਚ ਜੋ ਵੀ ਕੋਈ ਇੱਛਾ ਹੁੰਦੀ, ਉਹ ਬੇਝਿਜਕ ਗੁਰੂ ਗੋਬਿੰਦ ਸਿੰਘ ਜੀ ਕੋਲੋਂ ਮੰਗ ਲੈਂਦਾ ਸੀ। ਇੱਕ ਵਾਰ ਉਸ ਨੇ ਬੜੇ ਪ੍ਰੇਮ ਨਾਲ ਗੁਰੂ ਜੀ ਨੂੰ ਪੁੱਛਿਆ ਕਿ ਗੁਰੂ ਜੀ, ਜੇ ਤੁਹਾਡੇ ਸਾਹਮਣੇ ਕੋਈ ਸਿੱਖ ਸਿਦਕ ਤੋਂ ਡੋਲਦਾ ਹੈ ਤਾਂ ਤੁਸੀਂ ਕਿਰਪਾਲੂ ਹੋ ਕੇ ਉਸ ਨੂੰ ਸਿਦਕ ਬਖਸ਼ ਦਿੰਦੇ ਹੋ, ਪਰ ਆਪ ਜੀ ਦੇ ਪਿੱਛੋਂ ਸਿੱਖੀ ਸਿਦਕ ਕਿਸ ਤਰ੍ਹਾਂ ਦ੍ਰਿੜ ਹੋਵੇਗਾ? ਮੈਂ ਬੇਨਤੀ ਕਰਕੇ ਇਹੀ ਮੰਗਦਾ ਹਾਂ ਕਿ ਸਿੱਖਾਂ ਨੂੰ ਆਪ ਬਹੁਤ ਸਿਦਕ ਬਖਸ਼ੋ, ਜਿਸ ਕਰਕੇ ਸਿੱਖ ਦਾ ਹਿਰਦਾ ਕਦੇ ਵੀ ਨਾ ਡੋਲੇ। ਸਤਿਗੁਰੂ ਜੀ ਨੇ ਹੱਸ ਕੇ ਕਿਹਾ, ਧਿਆਨ ਸਿੰਘਾ, ਅੱਗੇ ਹੋਣ ਵਾਲੇ ਭਾਣੇ ਦੀ ਗੱਲ ਤੈਨੂੰ ਸੁਣਾਉਂਦੇ ਹਾਂ। ਜਿਸ ਤਰ੍ਹਾਂ ਸਮੁੰਦਰ ਵਿੱਚੋਂ ਨਿਕਲ ਕੇ ਹੀਰੇ ਮੋਤੀ ਤੇ ਲਸੂਨੀਏ ਦਾ ਮੁੱਲ ਸਮੁੰਦਰ ਤੋਂ ਬਾਹਰ ਜਾ ਕੇ ਘਟ ਨਹੀਂ ਜਾਂਦਾ, ਇਸੇ ਤਰ੍ਹਾਂ ਮੇਰੇ ਸਿੱਖ ਵੀ ਮੇਰੇ ਪਿੱਛੋਂ ਸਿੱਖ ਹੀ ਰਹਿਣਗੇ। ਉਹਨਾਂ ਦਾ ਮੁੱਲ ਰੂਪੀ ਸਿਦਕ ਜਿਉਂ ਦਾ ਤਿਉਂ ਰਹੇਗਾ ਅਤੇ ਲੱਖਾਂ ਦੀ ਗਿਣਤੀ ਵਿੱਚ ਸਿੱਖ ਹੋਣਗੇ। ਹੋਰ ਵੇਖੋ, ਮੇਰੇ ਸਰੀਰ ਦੀ ਗਤੀ ਸੂਰਜ ਸਮਾਨ ਹੈ। ਸੂਰਜ ਦੇ ਹੁੰਦਿਆਂ ਸਾਰੇ ਤਾਰੇ ਅਸਤ ਜਾਪਦੇ ਹਨ, ਪਰ ਜਦ ਸੂਰਜ ਡੁੱਬ ਜਾਏ ਤਾਂ ਸਾਰੇ ਤਾਰੇ ਚਮਕ ਉੱਠਦੇ ਹਨ। ਇਸ ਤਰ੍ਹਾਂ ਹੀ ਮੇਰੇ ਸਿੱਖ ਹਨ ਜੋ ਸਾਡੇ ਹੁੰਦਿਆਂ ਮੱਧਮ ਹਨ, ਪਰ ਸਾਡੇ ਪਿੱਛੋਂ ਸਿੱਖੀ ਸਿਦਕ ਵਿੱਚ ਦ੍ਰਿੜ ਹੋ ਕੇ ਵਧੇਰੇ ਚਮਕਣਗੇ। ਧਿਆਨ ਸਿੰਘਾ, ਮੈਂ ਸਿੱਖਾਂ ਨੂੰ ਸਿਦਕ ਦਿੱਤਾ ਹੈ, ਵਿਭੂਤੀ ਦਿੱਤੀ ਹੈ ਅਤੇ ਵਿੱਦਿਆ ਉਹਨਾਂ ਵਿੱਚ ਭਰ ਦਿੱਤੀ ਹੈ। ਮੇਰੇ ਸਿੱਖ ਜਿੱਥੇ ਕਿੱਥੇ ਪ੍ਰਿਥਵੀ ਉੱਤੇ ਮੋਤੀਆਂ ਵਾਂਗ ਚਮਕਣਗੇ। ਇੱਥੇ ਦ੍ਰਿਸ਼ਟਾਂਤ ਵਿੱਚ ਸਿੱਖ ਤਾਂ ਰਤਨ, ਹੀਰੇ, ਮੋਤੀ, ਲਸਨੀਏ ਹਨ ਅਤੇ ਗੁਰੂ ਸਾਹਿਬ ਜੀ ਸਮੁੰਦਰ ਹਨ, ਜਿਸ ਵਿੱਚੋਂ ਇਹ ਸਿੱਖ ਰਤਨ ਨਿਕਲਦੇ ਹਨ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਸਿੱਖਾਂ ਨੂੰ ਕਿੰਨੀ ਵਡਿਆਈ ਦਿੱਤੀ ਹੈ। ਸੋ ਆਓ ਸਾਰੇ ਰਲ ਕੇ ਹੰਭਲਾ ਮਾਰੀਏ ਅਤੇ ਗੁਰੂ ਜੀ ਦੀ ਸਿੱਖਿਆ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ ਅਤੇ ਉਹਨਾਂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਇੱਕ ਵਾਰ ਸਾਰੇ ਸਤਨਾਮ ਸ਼੍ਰੀ ਵਾਹਿਗੁਰੂ ਆਖੋ ਜੀ ਅਤੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।